ਗੁਰੂ ਅੰਗਦ ਸਾਹਿਬ ਜੀ ਨੇ ਬੜੇ ਪਿਆਰੇ ਜਿਹੇ ਬਚਨ ਕਹੇ ਨੇ, ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਛੱਤ। ਕਹਿੰਦੇ ਮਨੁੱਖ ਦੇ ਜੀਵਨ ਨੂੰ ਸਵਾਰਨ ਵਾਸਤੇ ਗੁਰੂ ਦਾ ਗਿਆਨ ਕੁੰਜੀ ਹੈ, ਪਰ ਇਹ ਕੁੰਜੀ ਲੱਗ ਕਿਉਂ ਨਹੀਂ ਰਹੀ? ਪਾਹੂ ਨਿਵਲ ਮਾਇਆ ਦੀ ਪਾਹ ਇਹਦੇ ਮਨ ਨੂੰ ਲੱਗ ਚੁੱਕੀ ਹੈ। ਨਿਵਲ ਦਾ ਅਰਥ ਹੈ ਜਿੰਦਰਾ, ਪਸ਼ੂਆਂ ਦੇ ਪੈਰਾਂ ਨੂੰ ਮਾਰਨ ਵਾਲਾ ਜਿੰਦਰਾ। ਮਨੁੱਖ ਦਾ ਜਿਹੜਾ ਮਨ ਹੈ ਉਹ ਕੋਠਾ ਬਣ ਗਿਆ, ਸਰੀਰ ਹੈ ਜਿਹੜਾ ਇਹ ਛੱਤ ਵੈ, ਤੇ ਇਸ ਜੀਵਨ ਨੂੰ ਮਾਇਆ ਦੀ ਪਾਹ ਨੇ ਆਪਣੇ ਵਸ ਵਿੱਚ ਕੀਤਾ ਹੋਇਆ, ਮੋਹਿਤ ਕੀਤਾ ਹੋਇਆ। ਇਹਨੂੰ ਇੱਕੇ ਤਰੀਕੇ ਨਾਲ ਖੋਲ੍ਹਿਆ ਜਾ ਸਕਦਾ ਹੈ, ਉਹ ਹੈ ਗੁਰੂ ਦੀ ਸ਼ਰਨ ਪੈ ਕੇ। ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨ ਉਘੜੇ, ਅਵਰ ਨ ਕੁੰਜੀ ਹੱਥ। ਸਾਹਿਬ ਜੀ ਕਹਿੰਦੇ ਗੁਰੂ ਤੋਂ ਬਗੈਰ ਇਹ ਮਨ ਦਾ ਜਿਹੜਾ ਦਰਵਾਜ਼ਾ ਹੈ ਇਹ ਖੁੱਲ੍ਹ ਨਹੀਂ ਸਕਦਾ, ਕਿਸੇ ਹੋਰ ਦੇ ਕੋਲੇ ਕੁੰਜੀ ਹੈ ਨਹੀਂ ਬਗੈਰ ਸਤਿਗੁਰਾਂ ਤੋਂ। ਸੋ ਆਓ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਨੂੰ ਪੜ੍ਹ ਕੇ, ਸਮਝ ਕੇ, ਜੀਵਨ 'ਚ ਲਾਗੂ ਕਰਕੇ ਇਸ ਕੁੰਜੀ ਦੇ ਨਾਲ ਆਪਣੇ ਮਨ ਦੇ ਦਰਵਾਜ਼ੇ ਨੂੰ ਖੋਲ੍ਹ ਕੇ ਸੁਖੀ ਜੀਵਨ ਬਤੀਤ ਕਰੀਏ।